ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਿਲੋਂ ਧੰਨਵਾਦ ਹੈ। ਅੱਜ ਕੀ ਵੀਡੀਓ ਵੀਰੋ ਹੈਗੀ ਆ ਐਮ ਜੀ ਗਰੁੱਪ ਵਾਲਿਆਂ ਦੀ ਵੀਰੋ, ਬਹੁਤ ਸਾਰੇ ਇੰਪਲੀਮੈਂਟ ਜਹਾਂ ਬਾਈ ਬੜੇ ਬੜੇ ਮਸ਼ਹੂਰ ਗਾਇਕਾਰ ਆਰਨੇਤ ਜਾਂ ਹੋਰ ਵੀ ਬਹੁਤ ਬਹੁਤ ਬੜੇ ਸੈਲੀਬ੍ਰਿਟੀ ਬਾਈ ਟਰਾਲੀਆਂ ਬਣਾ ਰਹੇ ਆ। ਆਪਣੇ ਢਿੱਲੋਂ ਵੀਰ ਨੇ ਵੀ ਬਣਾਏ। ਅੱਜ ਆਪਣੇ ਗੱਲ ਹੈਗੇ ਬਾਈ ਦਿਲਪ੍ਰੀਤ ਢਿੱਲੋਂ ਵੀਰੇ, ਇਨਕਾ ਵੀ ਪੇਜ ਆ ਬਾਈ ਦਿਲਪ੍ਰੀਤ ਢਿੱਲੋਂ ਵਲੌਗਸ। ਬਾਕੀ ਬਾਈ ਸਾਰੀ ਜਾਣਕਾਰੀ ਦੇਗਾ ਆਪਾਂ ਨੂੰ ਬਾਈ, ਜੋ ਵੀ ਜੋ ਇੰਪਲੀਮੈਂਟ ਬਣ ਰਹੇ ਆ, ਕਿਸ ਤਰ੍ਹਾਂ ਬਣ ਰਹੇ, ਕਿਆ ਮਟੀਰੀਅਲ ਲੱਗ ਰਿਹਾ, ਕਿਆ ਕਿਆ ਸਹੂਲਤਾਂ ਆ, ਕਿਆ ਕਿਆ ਆਫਟਰ ਸੇਲ ਸਰਵਿਸ ਮਿਲਾਗੀ, ਉਸਕੇ ਬਾਰੇ ਮੈਂ ਜਾਣ ਕਰਾਉਂਗੇ।
ਜੀ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਹਾਂ ਜੀ ਵਧੀਆ ਵੀਰੇ। ਪਹਿਲਾਂ ਤਾਂ ਜਿਹੜੀ ਇਹ ਟਰਾਲੀ ਬਣਾਈ ਹੋਈ ਨੇ ਇੰਨੀ ਸੋਹਣੀ ਬਾਈ, ਇਸਕੇ ਬਾਰੇ ਮੈਂ ਥੋੜਾ ਜਾਣੂ ਕਰਾ, ਕਿੰਨੇ ਫੁੱਟੀ ਆ, ਕਿਆ ਮਟੀਰੀਅਲ ਲੱਗ ਰਿਹਾ, ਕਿਆ ਕੁਛ ਆ ਵੀਰ?
ਹੋਰ ਕਿਵੇਂ? ਜੀ ਜੀ ਜੀ। ਇਹ ਹਾਂਜੀ, ਇਹ ਸੈਂਡੀ ਵੀਲੋਂ ਨਹੀਂ, ਮੇਰੇ ਕਲਾਸਮੇਟ ਵੀ ਹੈ ਜੀ।
ਠੀਕ ਹੈ,
ਤੇ ਬਾਕੀ ਆਹ ਟਰਾਲੀ ਇਸ ਵਾਰ ਮੇਲੇ ਤੇ ਲੈ ਕੇ ਆਏ, ਪਹਿਲੀ ਵਾਰ ਲੈ ਕੇ ਆਏ ਆ ਮੇਲੇ ਦੇ ਵਿੱਚ।
ਠੀਕ ਹੈ,
ਤੇ ਤੁਸੀਂ ਇਦਾਂ ਦੇਖ ਲਓ ਵੀ ਇੱਕ ਖਿੱਚ ਦਾ ਕੇਂਦਰ ਵੀ ਟਰਾਲੀ ਬਣੀ ਹੋਈ ਹੈ, ਕਿਉਂਕਿ ਮੇਲੇ ਦੇ ਵਿੱਚ ਹੈ ਇਕੱਲੀ ਹੈ ਇਹ।
ਠੀਕ ਹੈ। ਅੱਛਾ, ਮਤਲਬ ਐਡੇ ਐਗਜੀਬਿਸ਼ਨ ਮਾ ਸਿਰਫ ਇੱਕ ਟਰਾਲੀ ਆਪਣੀ ਲੱਗ ਰਹੀ ਆ।
ਹਾਂ, ਤੇ ਨੰਬਰ ਦੋ ਸਿਰਫ ਇੱਕ ਟਰਾਲੀ। ਹਾਂ, ਤੇ ਜਾ ਵੀ ਰਹੀ ਹੈ ਦੁਆਬੇ ਸ਼ਹਿਰ 'ਚ ਪਹਿਲੀ ਟਰਾਲੀ ਜਾ ਰਹੀ ਹੈ ਜੀ। ਉਹ ਪਿੰਡ ਦਾ ਨਾਮ ਹੈ ਜੀ ਨੂਰਪੁਰ ਜਾ ਰਹੀ ਹੈ ਇਹ, ਸਹੌਲੀ ਤੋਂ ਨੂਰਪੁਰ।
ਠੀਕ ਹੈ, ਠੀਕ ਹੈ। ਸਹੋਲੀ ਤੋਂ ਨੂਰਪੁਰ, ਜਿਹੜਾ ਸਹੋਲੀ ਆ ਬਾਈ, ਇਹ ਬਾਈਆਂ ਕੀ ਵਰਕਸ਼ਾਪ ਦਾ ਐਡਰੈਸ ਆ ਹੈ।
ਹਾਂ ਜੀ ਜੀ ਜੀ,
ਸਹੋਲੀ ਟੂ ਨੂਰਪੁਰ ਲਿਖਿਆ ਬਾਈ, ਨੂਰਪੁਰ ਜਾਣੀ ਆ ਇਹ।
ਨੂਰਪੁਰ ਜਾਣੀ ਹੈ।
ਠੀਕ ਹੈ ਬਾਈ,
ਤੇ ਟਰਾਲੀ ਦਾ ਸਾਈਜ਼ ਤੁਹਾਨੂੰ ਦੱਸ ਦਵਾਂ ਮੈਂ, ਅਠਾਰਾਂ ਫੁੱਟ ਟਰਾਲੀ ਦਾ ਸਾਈਜ਼ ਹੈ ਜੀ, ਚੌੜਾਈ 'ਚ ਸੱਤ ਹੈ, ਵਿਦਆਊਟ ਜੈਕ ਹੈ।
ਠੀਕ ਹੈ, ਠੀਕ ਹੈ। ਠਾਰ ਅੱਛਾ, ਵਿਦਆਊਟ ਜੈਕ ਹੈਵੀ ਮਟੀਰੀਅਲ ਬਣੀ ਹੋਈ।
ਹਾਂ,
ਪਹਿਲਾਂ ਤੁਹਾਨੂੰ ਗੱਲ ਕਰਾਵਾਂ, ਹੁੱਕੇ ਦੇ ਦਰਸ਼ਨ ਕਰ ਲਓ ਬਾਈ, ਗੱਡੀ ਹੁੱਕਾ ਬਾਈ, ਉਹ ਤੇਰੀ ਹੈਵੀ ਮਟੀਰੀਅਲ, ਅੱਗਾ ਵੀ ਬੁਸ਼ ਲੱਗੇ ਹੋਏ ਆ ਵੀ ਢਿੱਲ ਨਹੀਂ ਪੜਨੇ ਵਾਲੀ।
ਪੂਰੀ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ,
ਆਪਾਂ ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸ ਦਈਏ ਵੀ ਆਪਣਾ ਮੇਨ ਜ਼ਿਮੀਂਦਾਰ ਕੋਈ ਵੀ ਆਉਂਦਾ, ਉਹਦੇ ਮਨ ਦੇ ਵਿੱਚ ਧੜਕੂ ਰਹਿੰਦੀ ਕੀ ਹੈ।
ਠੀਕ ਹੈ,
ਟਰਾਲੀ ਬਣਾਉਣ ਲੱਗੇ ਹਰੇਕ ਜ਼ਿਮੀਂਦਾਰ ਦੀ ਪਹਿਲਾਂ ਤਾਂ ਸੋਚ ਇਹ ਹੁੰਦੀ ਹੈ ਵੀ ਯਾਰ ਟਰਾਲੀ ਨੂੰ ਲੋਹਾ ਨਾ ਮਾੜਾ ਲੱਗਿਆ ਹੋਵੇ।
ਹਾਂਜੀ,
ਨੰਬਰ ਦੋ ਵੀ ਟਰਾਲੀ ਦੀ ਪੇਂਟ ਪੂੰਟ ਦੀ ਕੁਆਲਿਟੀ ਘੱਟੋ ਘੱਟ ਚੱਲੇ ਦਸ ਸਾਲ ਤੱਕ ਕੱਢੇ ਯਾਰ, ਦਸ ਨਹੀਂ ਤਾਂ ਅੱਠ ਦਾ ਸੱਤ ਦਾ ਕੱਢੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਨੰਬਰ ਤੀਏ ਤੇ ਸਭ ਤੋਂ ਵੱਡਾ ਆਪਣੇ ਮਨ ਦੇ ਵਿੱਚ ਕੀ ਵਹਿਮ ਹੁੰਦਾ ਵੀ ਟਰਾਲੀ ਮੇਰੀ ਦਾਬੂ ਨਾ ਹੋਵੇ ਤੇ ਟਰਾਲੀ ਜਾਂ ਮੇਰੀ ਲਾਲ ਨਾ ਹੋਵੇ, ਵੀ ਪੱਧਰੀ ਚੱਲੇ।
ਠੀਕ ਹੈ, ਠੀਕ ਹੈ,
ਆਏ ਨਹੀਂ ਹੈ ਵੀ ਟਰੈਕਟਰ ਦੋ ਹਜ਼ਾਰ ਚੱਕਰਾਂ ਤੇ ਗਿਆ ਐ ਇਦਾਂ ਲਚਕ ਜੇ ਮਾਰੀ ਗਏ।
ਠੀਕ ਹੈ। ਹਾਂ, ਲਚਕੇ ਮਾਰੀ ਗਈ। ਠੀਕ ਹੈ,
ਚਾਰ ਚੀਜ਼ਾਂ ਦੀ ਬਾਈ ਉਹਨੀ ਫੁੱਲ ਫੁੱਲ ਗਾਰੰਟੀ ਦਿੰਦੇ ਆ, ਜ਼ਿੰਮੇਵਾਰੀ ਫੁੱਲ ਦਿੰਦੇ ਆ।
ਠੀਕ ਹੈ,
ਪੇਂਟ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਸਾਰੀ ਟਰਾਲੀ ਚੈੱਕ ਕਰਾਈ ਜਾਊਗੀ।
ਠੀਕ ਹੈ,
ਕਿਸੇ ਦੇ ਮਨ ਦੇ ਵਿੱਚ ਇਹ ਸ਼ੰਕਾ ਨਾ ਰਹਿ ਜਾਵੇ ਵੀ ਤੁਸੀਂ ਚਾਦਰ ਦੇਸੀ ਲਾਤੀ, ਡੁਪਲੀਕੇਟ ਲਾਤੀ, ਹਨਾ, ਐਂਗਲ ਸੇਲ ਦੇ ਨਹੀਂ ਲਾਏ, ਤੁਸੀਂ ਹੋਰ ਲਾਤੇ ਜੀ, ਹਨਾ।
ਠੀਕ ਹੈ। ਅੱਛਾ,
ਕੱਲੀ ਕੱਲੀ ਬਕਾਇਦਾ ਸਟੈਂਪ ਲੱਗੀ ਵੀ ਹੋਊਗੀ ਤੁਹਾਨੂੰ ਸਾਰੀ। ਇੱਕ ਵਾਰ ਕੁਝ ਵੀ ਆਪਾਂ ਨਾਲੇ ਹੋਰ ਐਡ ਆਨ ਕਰਾਉਣਾ ਉਹ ਹੋ ਜਾਂਦਾ।
ਠੀਕ ਹੈ,
ਪ੍ਰਾਈਮਰ ਹੋਣ ਤੋਂ ਪਹਿਲਾਂ ਤੁਹਾਨੂੰ ਸਾਰੀ ਟਰਾਲੀ ਦਿਖਾਈ ਜਾਊਗੀ।
ਠੀਕ ਹੈ।
ਹਾਂਜੀ
ਮਤਲਬ ਕੋਈ ਵੀ ਅਸੈਸਰੀ ਜ਼ਿਮੀਦਾਰ ਨੇ ਲਵਾਉਣੀ ਹੈ ਜਾਂ ਕੋਈ ਜਿਸ ਤਰ੍ਹਾਂ ਦੀ ਅਸੈਸਰੀ ਲੱਗੀ ਹੋਈ ਵੀ ਆਪਣੀ ਲਵਾ ਲਓ ਪਹਿਲਾਂ।
ਜੀ। ਇਹ ਇਹ ਐਸੈਸਰੀ ਜਿਹੜੀ ਇਹ ਤਾਂ ਬਾਅਦ ਵਿੱਚ ਵੀ ਕਟਿੰਗ ਹੋ ਜਾਂਦੀ ਹੈ।
ਠੀਕ ਹੈ,
ਕਹਿਣ ਦਾ ਭਾਵ ਵੀ ਚਾਦਰ ਆ ਜਿਹੜੀ ਉਹ ਟਾਟਾ ਦੀ, ਹਨਾ ਜੀ, ਸੇਲ ਦੇ ਐਂਗਲ ਹੋਣੇ ਚਾਹੀਦੇ ਆ।
ਠੀਕ ਹੈ, ਠੀਕ ਹੈ,
ਜਿਹੜੀਆਂ ਮੇਨ ਗੱਲਾਂ ਜਿੱਥੇ ਕਮਿਟਮੈਂਟ ਕਰਦੇ ਆ ਵੀਰ ਉਹਨੀ ਪੂਰੀ ਕਰਦੇ ਵੀ
ਠੀਕ ਹੈ। ਬਾਕੀ ਗੱਲ ਰਹੀ ਬਾਈ ਕੁਆਲਿਟੀ, ਪੇਂਟ ਕੀ ਕੁਆਲਿਟੀ ਦੇਖ ਲਓ ਬਾਈ, ਤੁਹਾਨੂੰ ਦਿਖ ਰਿਹਾ ਕਿ ਨਾ ਬਾਈ?
ਜੀ। ਪੇਂਟ ਕੁਆਲਿਟੀ ਵੀ ਬਾਕੀ ਕੁਝ ਵੀ ਆ। ਹੁਣ ਤੁਹਾਨੂੰ ਆਪਾਂ ਟਾਕੀ ਖੋਲ ਕੇ ਦਿਖਾ ਦਿੰਦੇ ਆ। ਪਹਿਲਾਂ ਤਾਂ ਉਰੇ ਨੂੰ ਦਿਖਾ ਦਿਓ ਵੀ ਹੈ ਕਿ ਤੈਨੂੰ ਬਿਲਡ ਕੋਈ ਟਰਾਲੀ ਦੀ, ਹਨਾ।
ਨਾ ਬਾਈ, ਕੋਈ ਬਿੱਲ ਨਹੀਂ, ਕਹੀਂ ਨਹੀਂ ਦਿਖ ਰਹੀ।
ਤੇ ਆਹ ਲੋਕ ਸਿਸਟਮ ਹੈ ਟਰਾਲੀ ਦਾ, ਹਨਾ, ਖੁੱਲੀ ਹੈ।
ਠੀਕ ਹੈ,
ਤੇ ਹੁਣ ਟਰਾਲੀ ਮੈਂ ਤੁਹਾਨੂੰ ਟਾਕੀ ਲਾ ਕੇ ਦਿਖਾਊਂਗਾ, ਇੱਕ ਫੀਲ ਕਰਾਊਗੀ ਇਹ ਟਾਕੀ।
ਆ ਚੀਜ਼ਾਂ ਤੁਸੀਂ ਦੇਖੋ, ਫੀਲ ਕਰੋ।
ਹੂੰ ਬਿਲਕੁਲ ਐਗਜ਼ੈਕਟ ਲੱਗੀ ਜਿਸ ਤਰ੍ਹਾਂ ਗੱਡੀਆਂ ਕੀ ਲਗਾ ਆਪਣੀ ਜੀ ਵੈਗਨ ਦਾ ਇਸ ਤਰ੍ਹਾਂ ਖੜਕਾ ਕਰਾ, ਉਹ ਚੀਜ਼ ਹੋ ਗਈ ਹੈ ਨਾ।
ਬਿਲਕੁਲ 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 ਬਿਲਕੁਲ।
ਠੀਕ ਹੈ, ਠੀਕ
ਪੂਰੀ ਤੁਸੀਂ ਪੂਰੀ ਬਾੜ 'ਚ ਚੈੱਕ ਕਰ ਸਕਦੇ ਹੋ। ਟਰਾਲੀ ਦੇ ਵਿੱਚ ਇੰਨੀ ਕੁ ਜ਼ਿੰਮੇਵਾਰੀ ਹੈ ਵੀ ਟਰਾਲੀ 'ਚ ਕਿਤੇ ਨਮ ਦਾ ਨਹੀਂ ਲੱਗੂਗਾ
ਠੀਕ ਹੈ, ਠੀਕ ਹੈ। ਬਾਕੀ ਗੱਲ ਰਹੀ, ਤੁਹਾਨੂੰ ਇੱਕ ਚੀਜ਼ ਦਿਖਾਉਂ ਵੈਲਡਿੰਗ ਕੀ ਬਾਈ, ਦੇਖੋ ਬਿਲਕੁਲ ਸਾਫ਼ ਐਂਡ ਨੀਟ ਐਂਡ ਕਲੀਨ ਬਾਈ।
ਜੀ। ਬਿਲਕੁਲ ਸਾਫ਼ ਹੈ ਤੇ ਪਲੱਸ ਇਹ ਮਿਗ ਵੈਲਡਿੰਗ 'ਚ ਟਰਾਲੀ ਹੈ।
ਠੀਕ ਹੈ,
ਇਹ ਟਰਾਲੀ ਦੇ ਵਿੱਚ ਰਾਡ ਵਾਲੀ ਵੈਲਡਿੰਗ ਬਿਲਕੁਲ ਵੀ ਯੂਜ਼ ਨਹੀਂ ਹੋਈ ਵੀ। ਇਹ ਸਭ ਤੋਂ ਇੱਕ ਡਿਫਰੈਂਟ ਆਪਣਾ ਪਾਥ ਹੋ ਜਾਂਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਉਹ ਟਰਾਲੀ ਲੈ ਰਹੇ ਹੁਣ ਮੇਸ਼ੀ ਵਾਲੇ ਵੀਰ ਹੈ।
ਇਹ ਮੈਸੀ ਪਚਾਨਵੇਂ ਸੌ ਦੀ ਹੈ।
ਠੀਕ ਹੈ, ਉਹ ਵੀ ਨੀਚੇ ਦੇਖੋ ਬਾਈ, ਕੱਟ ਲੱਗਿਆ ਹੋਇਆ, ਮੇਸ਼ੀ ਦਾ ਡਿਜ਼ਾਈਨ ਪੜਿਆ ਹੋਇਆ।
ਹਾਂਜੀ ਜੀ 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 ਹਾਂਜੀ ਹਾਂ। ਹਿੱਸੇ ਦੀ ਪੰਜ ਸਾਲ ਦੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ, ਹਿੱਸਾ ਆਪਣਾ ਰੇਲ ਵਾਲਾ।
ਨਵੇਂ ਬੈਰਿੰਗ ਰੇਲ ਵਾਲਾ ਰੀਜਨਲ ਹਿੱਸਾ ਇਹ ਬਕਾਇਦਾ ਉੱਥੇ ਜਿੱਥੋਂ ਮਤਲਬ ਟਰਾਲੀਆਂ ਦੀਆਂ ਵੱਡੀਆਂ ਵੱਡੀਆਂ ਫਰਮਾਂ ਨੂੰ ਹਿੱਸੇ ਜਾਂਦੇ ਆਪਾਂ, ਉੱਥੋਂ ਤੋਂ ਇਹ ਇਹ ਹਿੱਸਾ ਵੀ ਆਪਾਂ ਨੇ ਉੱਥੋਂ ਚੱਕਿਆ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ
ਬਾਕੀ ਬਾਈ ਜਿਹੜਾ ਆਪਣਾ ਬਿੱਡ ਵੀ ਹੈ, ਉਹ ਵੀ ਵਿੱਚ ਐਂਗਲਾਂ ਪਾ ਗਾ ਹੈ।
ਹਾਂਜੀ ਹਾਂ। ਆਜੋ ਤੁਹਾਨੂੰ ਪਿੱਛੇ ਦਿਖਾਵਾਂ ਹੁਣ ਹੁਣ ਡਾਲੇ ਤੋਂ ਦਿਖਾਉਂਦੇ ਆਪਾਂ।
ਠੀਕ ਹੈ,
ਤੇ ਬਿੱਡ ਦੀ ਸਭ ਤੋਂ ਵੱਡੀ ਖਾਸੀਅਤ ਵੀ ਅੱਠ ਅੱਠ ਨੌ ਨੌ ਫੀਟ ਦੇ ਤਾਂ ਮਤਲਬ ਦੋ ਜੁਆਇੰਟ ਹੈ ਇਹਦੇ 'ਚ।
ਠੀਕ ਹੈ।
ਆ ਉਹ ਦੇਖੋ, ਤੁਹਾਨੂੰ ਗੱਭੇ ਜੁਆਇੰਟ ਦਿਖਦਾ ਜਿੱਥੇ ਬੱਤਾ ਪਿਆ ਵਾ ਉੱਪਰ।
ਹਾਂ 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 ਠੀਕ ਹੈ ਵੀਰੇ,
ਮੁੱਲਾ ਪੀਸ ਲੈਦਾ ਹੋ ਜਾਣਾ, ਪਿਛਲਾ ਲੈਦਾ ਹੋ ਜਾਣਾ।
ਠੀਕ ਆ।
ਪਲੱਸ ਦੂਜੇ ਨੰਬਰ ਤੇ ਹਾਂ ਹਾਂਜੀ।
ਮਨ ਖੋਲਣੇ ਮਾ ਜ਼ਿਆਦਾ ਆਏ ਆਪਾਂ, ਕੋਈ ਦਿੱਕਤ ਨਾ ਆਵਾ। ਠੀਕ ਹੈ,
ਉਸ ਤੋਂ ਬਾਅਦ ਜਿਹੜੀ ਆ ਇਹਦੀ ਜਾਲੀ ਵੀ ਹੈ, ਇਹ ਇੱਕ ਅਲੱਗ ਫਰੇਮ ਬਣਾ ਕੇ ਲਵਾਈ ਵੀ ਹੈ।
ਠੀਕ ਹੈ, ਠੀਕ ਹੈ,
ਐਦਾਂ ਨਹੀਂ ਹੈ ਵੀ ਜਿਹੜੇ ਆ ਬਿੱਡ ਵਾਲੇ ਪੈਪ ਹੈ, ਪੈਪਾਂ ਦੇ ਵਿੱਚ ਨੂੰ ਸਿੱਧੇ ਸਕਰੂ ਕੱਢੇ ਪਏ ਆ ਨਾ।
ਠੀਕ ਹੈ,
ਆ ਦੇਖੋ ਇੱਥੇ ਆ ਆ ਤਾਂ ਆਪਣੇ ਚਾਦਰ ਦੇ ਐਂਗਲਾਂ ਨਾਲ ਤੇ ਨਟ ਆ ਗਏ, ਆਏ ਜਿਹੜੇ ਆ ਆ ਪੱਤੀਆਂ ਦੇ ਵਿੱਚ ਨੂੰ ਆ ਕੇ ਨਟ।
ਠੀਕ ਹੈ, ਠੀਕ ਹੈ,
ਇਹ ਵੀ ਆਪਣੀ ਅਲੱਗ ਫੋਲਡਿੰਗ ਆ ਜਿਹੜੀ ਖੁੱਲਦੀ ਆ, ਮਤਲਬ ਕਹਿਣ ਦਾ ਭਾਵ
ਠੀਕ ਹੈ। ਮੰਨ ਕੇ ਚਲੋ ਜੇ ਜਾਲੀ ਕੀ ਲੋੜ ਨਹੀਂ ਹੈ ਕਿਸੇ ਬੰਦੇ ਨੂੰ, ਜਾਲੀ ਤਾਰ ਸਕਾ, ਬਿੱਡ ਲੱਗਿਆ ਰਹਾਗਾ।
ਜਾਲੀਦਾਰ, ਜਿਵੇਂ ਆਲੂ ਉਲੂ ਵਾਲਿਆਂ ਨੂੰ, ਕਿਸੇ ਹੋਰ ਨੂੰ।
ਠੀਕ ਹੈ, ਠੀਕ ਹੈ,
ਤੇ ਉਸ ਤੋਂ ਬਾਅਦ ਆ ਦੇਖੋ ਸਾਰੀ ਬਾੜ ਉੱਪਰ ਤੇ ਕਵਰ ਕਰੀ ਵੀ ਹੈ ਪੱਤੀ ਨਾਲ।
ਠੀਕ ਹੈ।
ਤੁਸੀਂ ਪੂਰੀ ਟਰਾਲੀ ਜ਼ੂਮ ਕਰਕੇ ਦਿਖਾ ਦਿਓ, ਕਿਤੇ ਸਾਲੀ ਨਮਦੇ ਦੀ ਤਾਂ ਕਿਸੇ ਗੁੰਜਾਇਸ਼ ਹੈ ਉਹ ਨਹੀਂ।
ਹੂੰ ਬਾਕੀ ਇਸ ਵਾਸਤੇ ਮਾਫੀ ਚਾਹਾਂ, ਥੋੜਾ ਨਾ ਸਮਾਨ ਪੜਿਆ ਆਪਾਂ ਲੈ ਕੇ ਆਏ ਹਾਂ।
ਹਾਂਜੀ, ਸਮਾਨ ਤੇ ਟੂ ਕੇ ਪੇਂਟ ਚ ਹੈ ਜੀ ਸਾਰੀ।
ਹਾਂ, ਠੀਕ ਹੈ।
ਮੋਟਾ ਮੋਟਾ ਐਸਟੀਮੇਟ ਤੁਹਾਨੂੰ ਦੇ ਦਵਾਂ, ਪੰਜਾਹ ਹਜ਼ਾਰ ਤੋਂ ਪਲੱਸ ਤਾਂ ਟਰਾਲੀ ਤੇ ਪੇਂਟ ਪੇਂਟ ਹੀ ਹੋਇਆ ਵਾ ਜੀ।
ਪੇਂਟ ਪੇਂਟ ਹੋਇਆ ਹੋਇਆ ਬਾਕੀ।
ਹਾਂਜੀ ਹਾਂ, ਜਿਹਦੀ ਫਿਰ ਉਹ ਤਕਰੀਬਨ ਫਿਰ ਲਾਈਫ ਵੀ ਉਹਦੇ ਅਕੋਰਡਿੰਗਲੀ ਹੋਇਆ।
ਠੀਕ ਆ।
ਹਾਂਜੀ ਹਾਂ।
ਬਾਕੀ ਨੀਚੇ ਦਿਖਾ ਦੋ ਤੁਹਾਨੂੰ ਹਿੱਸਾ ਵਗੈਰਾ, ਦੇਖੋ ਬਿਲਕੁਲ।
ਹਿੱਸਾ ਦੇਖ ਲਓ, ਪਿੱਛੇ ਹੁੱਕਾਂ ਦੇਖ ਲਓ, ਚਾਹੇ ਟੈਂਕ ਨਾਲ ਖਿੱਚੀ ਜਾਏ ਉਹਨੂੰ ਕੋਈ ਪਰਵਾਹ ਨਹੀਂ ਹੈ ਵੀ ਕਿਤੇ ਪਾਸੇ ਤੇ ਕੋਈ ਹਿੱਲ ਜੂਗੀ, ਜਿੱਧਰ ਨੂੰ ਮਰਜ਼ੀ ਟੋਜਨ ਪਾਈ ਜਾਓ।
ਹੂੰ ਇਹ ਦੇਖੋ ਬਾਈ, ਤਿੰਨ ਹੁੱਕਾਂ ਪੜ ਰਹੀਆਂ, ਜਾਂ ਜਿੱਧਰ ਮਰਜ਼ੀ ਟਰੈਕਟਰ ਪਾ ਦੇ ਹੈਂ।
ਸਾਰੇ ਪਾਸੇ ਹੁੱਕਾਂ ਨੇ, ਇੱਧਰ ਨੂੰ ਵੀ ਹਿੱਚਾਂ ਨੇ ਜੀ, ਇੱਧਰ ਨੂੰ ਵੀ ਪੂਰੀਆਂ ਹੈਵੀ ਡਿਊਟੀ ਹਿੱਚਾਂ ਦਿੱਤੀਆਂ।
ਠੀਕ ਹੈ, ਜੇ ਸਾਈਡ ਮਨ ਲਾਣਾ, ਕਹੀਂ ਵੀ ਲਾਣਾ।
ਹਾਂ ਜੀ ਹਾਂ।
ਬਾਕੀ ਲੋਕ ਸਿਸਟਮ ਹੈ ਡਾਲੇਗਾ।
ਆਹ ਡਾਲੇ ਦੀਆਂ ਪੱਤੀਆਂ, ਹਾਂ ਆਹ ਡਾਲੇ ਦੀਆਂ ਪੱਤੀਆਂ ਆ ਗਈਆਂ।
ਠੀਕ ਹੈ।
ਠੀਕ ਹੈ ਜੀ। ਪੇਂਟ ਪੂੰਟ ਤੁਸੀਂ ਆਏ ਨਹੀਂ ਹੈ ਵੀ ਉਧਰ ਉਧਰ ਚਮਕਦਾ, ਜਿੱਥੇ ਮਰਜ਼ੀ ਖਾਨੇ ਨੂੰ ਹੱਥ ਲਾ ਕੇ ਫੀਲ ਕਰ ਲਓ ਤੁਸੀਂ।
ਹੂੰ ਬਾਕੀ ਇੱਧਰ ਅਸੈਸਰੀ ਬਾਈ ਜੀ।
ਆ ਬਾਈ ਨੇ ਅਸੈਸਰੀ ਆਪਣੀ ਐਡ ਔਨ ਕਰਵਾਈ।
ਠੀਕ ਹੈ, ਜਿੰਨੀ ਮਰਜ਼ੀ ਅਸੈਸਰੀ ਲਾ ਲਓ, ਆਪਣੀ ਮਰਜ਼ੀ ਹੈ।
ਬਿਲਕੁਲ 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 ਹਾਂਜੀ।
ਠੀਕ ਹੈ, ਠੀਕ ਹੈ। ਬਾਕੀ ਇਹ ਦੇਖ ਲਓ ਬਾਈ, ਬਾਕੀ ਉਹ ਇੱਕ ਦੇਸੀ ਫਰਿੱਜ ਵੀ ਬਣਾਇਆ ਗਿਆ ਹੈ।
ਇਹ ਦੇਸੀ ਫਰਿੱਜ ਬਣਾਤਾ ਜੀ, ਇੱਕ ਨਾਲ ਉਹ ਟੈਂਕੀ ਐਡ ਔਨ ਕਰਤੀ ਵੀਰ ਉਹਨਾਂ ਨੇ, ਜਿਵੇਂ ਇਹ ਤਾਂ ਗੰਨੇ ਵਾਸਤੇ ਸਪੈਸ਼ਲ ਬਾਈ ਉਹਨਾਂ ਦੀ ਕਰਵਾਈ।
ਠੀਕ ਹੈ, ਠੀਕ ਹੈ। ਜਿਸ ਤਰ੍ਹਾਂ ਟੂਲ ਬਾਕਸ ਵੀ ਗੈ ਲਈ ਹੈ।
ਟੂਲ ਦੋ ਆ ਗਏ, ਹਾਂਜੀ, ਟੂਲ ਬਾਕਸ ਵੀ ਦੇਤਾ ਆ ਬਾਈ ਨੇ।
ਠੀਕ ਹੈ, ਜਿਸ ਤਰ੍ਹਾਂ ਆਪਣਾ ਰੱਸਾ ਰੁੱਸਾ ਹੋਆ, ਕੁਛ ਵੀ ਹੋਆ।
ਇਸ ਵਾਰ ਕਟਿੰਗ ਸੋਹਣੀ ਕਰਵਾ ਲਈ ਵੀਰ ਨੇ ਐਤਕੀ ਇਹਦੇ ਪਰ ਚੰਗੀ ਜਣੀ, ਮਤਲਬ ਇਹ ਸਾਰੀ ਅਸੈਸਰੀ ਵਿੱਚ ਮਤਲਬ ਵਜਨ ਦੇ ਹਿਸਾਬ ਨਾਲ ਹੀ ਹੋ ਜਾਂਦਾ ਕੰਮ ਫਿਰ, ਜਣੀ ਮੋਟੀ ਮੋਟੀ ਕੁਆਂਟਲ ਡੇਢ ਕੁਆਂਟਲ ਦੀ ਤਾਂ ਬਾਈ ਨੇ ਅਸੈਸਰੀ ਲਵਾ ਲਈ ਉੱਪਰ।
ਦੇਖ। ਠੀਕ ਹੈ, ਠੀਕ ਹੈ,
ਹਾਂਜੀ, ਚਾਰ ਇੰਚੀ ਹੁੱਕ ਹੈ।
ਠੀਕ ਹੈ, ਠੀਕ। ਬਾਕੀ ਇੱਧਰ ਵੀ ਜਿਹੜੇ ਇੰਪਲੀਮੈਂਟ। ਹਾਂਜੀ।
ਹਾਂ, ਆ ਵੀ ਦੱਸ ਦਿੰਦਾ ਤੁਹਾਨੂੰ, ਹੁੱਕ ਇਹਦੀ ਚਾਰ ਇੰਚੀ ਪਈ ਹੈ ਜੀ, ਬਵੰਜਾ ਤਰਵੰਜਾ ਇਹਦਾ ਗਾਟਾ ਰਹਿ ਜਾਂਦਾ।
ਹੂੰ ਠੀਕ ਹੈ, ਠੀਕ ਹੈ,
ਇਹ ਜ਼ਿਆਦਾਤਰ ਜਿਵੇਂ ਮੈਸੀ ਅਰਜਨ ਟਰੈਕਟਰ ਉਹਨਾਂ ਦੇ, ਕਿਉਂਕਿ ਹੁੱਕ ਉਹਨਾਂ ਦੇ ਪਿੱਛੇ ਹੁੰਦੀ, ਜੇ ਹੌਲੈਂਡ ਟਰੈਕਟਰ ਪਿੱਛੇ ਚਲਾਉਣੀ ਉਹਦਾ ਥੋੜ੍ਹਾ ਜਿਹਾ ਗਾਟਾ ਹੋਰ ਲੰਬਾ ਹੋ ਜਾਂਦਾ ਵੀ ਬਕਸਾ ਬੁਕਸਾ ਬਿੱਡੀ ਦੇ ਨਾਲ ਐਡ ਨਾ ਹੋਵੇ।
ਠੀਕ ਹੈ, ਠੀਕ ਠੀਕ ਆ। ਹਾਂ, ਖੜਾ ਹੋਵਾਗਾ ਟਰੈਕਟਰ ਬਾਹਰ ਨਾ ਹੋਵਾ।
ਇਹਦੀ ਹੂੰ ਆਹ ਫਰੰਟ ਬਿੱਡੀ ਹੈਗੀ ਇਹਦੀ, ਇਹ ਸਾਰੀ ਨਟਾਂ ਤੇ ਹੈ, ਫੋਲਡਿੰਗ ਹੈ, ਫਿਕਸ ਨਹੀਂ ਹੈਗੀ ਇਹ।
ਠੀਕ ਹੈ, ਠੀਕ ਹੈ, ਠੀਕ। ਅੱਛਾ ਅੱਛਾ,
ਤੁਸੀਂ ਕੱਲੀ ਕੱਲੀ ਕਰ ਸਕਦੇ ਹੋ ਇਹਨੂੰ, ਪੂਰੀ ਟਰਾਲੀ ਥੋੜੇ ਨਟਾਂ ਤੇ ਹੈ, ਮਤਲਬ ਐਦਾਂ ਨਹੀਂ ਹੈ ਵੀ ਕਿਤੇ ਬਿਲਡਿੰਗ ਪੱਟਣੀ ਪੈਣੀ ਜਾਂ ਕੁਝ ਕਰਨਾ ਪੈਣਾ।
ਠੀਕ ਆ। ਬਾਕੀ ਇਹ ਦੇਖੋ, ਸਾਰੇ ਕੁਝ ਜਿਸ ਤਰ੍ਹਾਂ ਵੀ ਤੁਹਾਨੂੰ ਚਾਹਾਂਗੇ ਸਭ ਕੁਝ ਐਡ ਆਨ ਹੋਵਾਗਾ।
ਬਿਲਕੁਲ ਬਿਲਕੁਲ।
ਬਾਕੀ ਛੋਟੇ ਜਿਹੜੇ ਆਪਣੇ ਬਾਕਸ ਹੋਆ, ਇਹਨੂੰ ਕਿਆ ਕਹਾਂ ਵੀਰੇ?
ਹਾਂ ਜੀ, ਇਹਨੂੰ ਲਿਫਟ ਕੈਰੀਅਰ ਕਹਿ ਦਿੰਦੇ ਆਪਾਂ, ਊਂ ਜਾਣੀ ਜੱਟਾਂ ਵਾਲੀ ਭਾਸ਼ਾ 'ਚ ਸਕੰਜਾ ਕਹਿ ਦਿੰਦੇ ਆਪਾਂ ਇਹਨੂੰ।
ਲਿਫਟ ਕੈਰੀਅਰ। ਹਾਂ, ਆਪਣਾ ਸਕੰਜਾ ਵੀ ਕਹਦੇ ਆ, ਬਕਸਾ ਵੀ ਕਹਦੇ ਆ ਯਾਰ, ਚੱਕ ਕੇ ਲੈਣ।
ਬਸ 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 ਬਸ।
ਠੀਕ ਆ,
ਇਹ ਆਪਣੀ ਮਰਜ਼ੀ ਦੇ ਅਕੋਰਡਿੰਗ ਬੰਦਾ ਬਣਵਾ ਸਕਦਾ।
ਠੀਕ ਆ,
ਕਿਸੇ ਨੇ ਚਾਦਰ ਵਾਲਾ ਨਹੀਂ ਲੈਣਾ, ਦੂਜੀਆਂ ਪੱਤੀਆਂ ਲਵਾਉਣੀਆਂ, ਪੱਤੀਆਂ ਲਵਾ ਲਵੇ।
ਠੀਕ ਆ। ਬਾਕੀ ਰੂਟਾਵੇਟਰ ਉਧਰ, ਕਲਟੀਵੇਟਰ ਖੜੇ, ਕਲਟੀਵੇਟਰ
ਰੂਟਾਵੇਟਰ ਛੇ ਫੁੱਟ ਤੋਂ ਲੈ ਕੇ ਦਸ ਬਾਰਾਂ ਫੁੱਟ ਤੱਕ ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਬੜਾ ਲੈ ਲਓ। ਠੀਕ ਹੈ,
ਟਿੱਲਰ ਹੈ ਜੀ ਆਪਣੇ ਗਿਆਰਾਂ ਤੋਂ ਲੈ ਕੇ ਨੌ ਤੋਂ ਲੈ ਕੇ ਪੰਦਰਾਂ ਸਤਾਰਾਂ, ਜਿੱਥੇ ਤੱਕ ਆਪਣੀ ਮਨ ਦੀ।
ਠੀਕ ਹੈ। ਹਾਂ, ਜਿਹੜੇ ਵੀ ਤੁਹਾਨੂੰ ਮਤਲਬ ਚਾਹੀਦੇ ਹੋ ਉਹ ਲਾਵਾਂਗੇ।
ਬਿਲਕੁਲ
ਸਾਈਡ ਮੈਂ ਟਾਇਰ ਦੇ ਰੱਖੇ ਆ ਜਿਸ ਤੇ ਮਤਲਬ ਬੈਲੈਂਸ ਬਣਿਆ ਰਹਾਗਾ।
ਬੈਲੈਂਸ ਬਣਦਾ ਪੂਰਾ।
ਠੀਕ ਹੈ, ਠੀਕ।
ਟਾਇਰਾਂ ਨਾਲ ਇਦਾਂ ਵੀ ਆਪਾਂ ਨੂੰ ਕੰਫਰਟੇਬਲ ਇਹ ਹੋ ਜਾਂਦਾ, ਟਰੈਕਟਰ ਦੇ ਡਰਾਫਟ ਲਾਉਣ ਦੀ ਵੀ ਲੋੜ ਨਹੀਂ ਪੈਂਦੀ।
ਹੂੰ
ਦੋ ਲੀਵਰ ਥੱਲੇ ਸਿੱਟਦੇ, ਜਿੰਨੀ ਪਟਾਈ ਕਰਨੀ ਹੈ ਉਹਨੇ ਉਨੀ ਓ ਕਰਨੀ ਹੈ।
ਠੀਕ ਹੈ, ਠੀਕ
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਤੇ ਨਾ ਅੱਛਾ ਐਦਾਂ ਵੀ ਮੋੜ ਤੇ ਜਾ ਕੇ ਵੀ ਇਹਨੇ ਉਹ ਕਰਨਾ ਵੀ ਆਪਣਾ ਇੱਕ ਸਾਈਡ ਨੂੰ ਟੇਢੇ ਜਿਹੇ ਨਹੀਂ ਹੋ ਜਾਂਦੇ, ਉਹ ਉਵੇਂ ਨਹੀਂ।
ਹਾਂ ਹਾਂ, ਠੀਕ।
ਜਾਂ ਟਾਇਰਾਂ ਦੇ ਦੋਨੇ ਪਾਸੇ ਹਲ ਸਿੰਪਲ ਐਨ ਸਿੱਧੀ ਪਟਾਈ ਕਰਨਗੇ।
ਹੂੰ ਬਾਕੀ ਜਿਸ ਤਰ੍ਹਾਂ ਟਰਾਲੀ ਦਾ ਤੁਹਾਨੂੰ ਪੇਂਟ ਦਿਖਾਇਆ, ਇਸ ਤਰ੍ਹਾਂ ਹੀ ਉਹ ਚੀਜ਼ ਸਾਰੀ ਚੀਜ਼ ਮਿਲੇਗੀ। ਦੇਖੋ ਕੁਆਲਿਟੀ ਬਾਈ, ਬਿਲਕੁਲ ਨੀਟ ਐਂਡ ਕਲੀਨ, ਕਹੀਂ ਤੇ ਵੀ ਤੁਹਾਨੂੰ ਕਹੀਂ ਤੇ ਵੀ।
ਜੀ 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 ਬਿਲਕੁਲ। ਇਹਦੇ ਤੇ ਵੀ ਮਿਗ ਵੈਲਡਿੰਗ ਹੈ ਸਾਰੀ ਜਿੰਨੀ ਵੀ ਹੈ।
ਠੀਕ ਹੈ, ਠੀਕ ਹੈ।
ਹਾਂ ਜੀ, ਆਹ ਦੇਖ ਲਓ ਜੱਫੇ ਕਿੰਨੇ ਸੋਹਣੇ ਆ, ਇਹਦੀ ਫੋਲਡਿੰਗ ਦੇਖ ਲਓ ਕਿੰਨੀ ਸੋਹਣੀ ਹੈ।
ਬਾਕੀ ਇਹ ਰੂਟ। ਠੀਕ ਹੈ, ਅੱਛਾ, ਠੀਕ ਹੈ।
ਆ ਸਿਰਫ ਇੱਕ ਆਹ ਲੀਵਰ ਹੈ, ਆ ਇੱਥੇ ਡਿਸਚਾਰਜ ਹੋ ਗਏ ਇਹ ਇੱਥੇ, ਉਹ ਮਤਲਬ ਨਾਲ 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 ਹਾਂ ਬਿਲਕੁਲ ਬਿਲਕੁਲ।
ਅੱਛਾ ਅੱਛਾ, ਉਹ ਪਿੰਨਾਂ ਵਾਲਾ ਸੌਦਾ ਹੀ ਖਤਮ ਕਰ ਦਿਆ। ਇਹ ਉਰੇ ਦੇ ਬਾਈ ਦੇਖ, ਪਿੰਨ ਨਿਕਲ ਗਈ, ਬਾਹਰ ਹੋ ਗਈ।
ਹਾਂ ਜੀ ਹਾਂ, ਹਾਂ ਜੀ,
ਆਪਣਾ ਚੱਕ ਲਓ, ਜਦ ਕਰਨੀ ਹੈ ਇੱਧਰ ਕਰ ਲਓ।
ਬਸ ਬਸ ਬਸ, ਸਿੱਧਾ ਸੋਬਰ ਕੰਮ ਹੈ।
ਠੀਕ ਹੈ। ਬਾਕੀ ਰੂਟਾਵੇਟਰ ਆਪਣੇ ਬਾਈ ਨੇ।
ਹਾਂ, ਇਹ ਰੂਟਾਵੇਟਰ ਜੀ, ਇਹ ਬਲੂ ਕਲਰ ਚ ਆ ਗਿਆ, ਨਿਊ ਲੈਂਡ ਕਲਰ ਚ ਆ ਜਾਂਦਾ, ਸੋਨਾਲੀਕਾ ਕਹਿ ਦਿੰਦੇ ਆਪਾਂ ਜਿਵੇਂ ਦਾ।
ਠੀਕ ਹੈ। ਬਾਕੀ ਕਲਰ ਜੋ ਮਰਜ਼ੀ ਆਪਣੀ ਐਡ ਔਨ ਕਰਾ ਸਕਾਂ ਟਰੈਕਟਰ ਕੇ ਹਿਸਾਬ ਤੇ।
ਹਾਂ ਜੀ, ਹਰਾ ਕਰਾਓ ਜੀ। ਹਾਂ ਜੀ, ਟਰੈਕਟਰ ਦੇ ਅਕੋਰਡਿੰਗਲੀ ਉਹਦੇ ਚੱਕਰ ਮਿਲਾ ਕੇ ਦਿੰਦੇ ਆ।
ਠੀਕ ਹੈ, ਠੀਕ
ਸੀਜ਼ਨ ਦੀ ਗਾਰੰਟੀ ਵਾਰੰਟੀ, ਬਲੇਟਾਂ ਦੀ ਗਾਰੰਟੀ ਵਾਰੰਟੀ ਪੂਰੀ ਹੁੰਦੀ ਹੈ ਜਣੀ।
ਠੀਕ ਹੈ, ਠੀਕ ਹੈ,
ਹਾਂਜੀ ਹਾਂ, ਪੂਰਾ ਹੈਵੀ ਡਿਊਟੀ ਮਾਡਲ ਹੈ, ਇਹ ਨਹੀਂ ਹੈ ਵੀ ਕਿਤੋਂ ਕੋਈ ਟੜ ਫੁੱਟ ਗਿਆ ਵੀ ਹਾਂ ਵੀ ਮੁੜ ਕੇ ਕੰਪਨੀ ਸੁਣਵਾਈ ਨਹੀਂ ਕਰਦੀ। ਉਹ ਕੰਟੈਕਟ ਨੰਬਰਾਂ ਪਿੱਛੇ ਡਾਲੇ ਤੇ ਤੁਸੀਂ ਜਿਵੇਂ ਮਰਜ਼ੀ ਕੋਈ ਵੀ ਇਨਕੁਆਇਰੀ ਵਾਸਤੇ ਫੋਨ ਵੀ ਕਰ ਸਕਦੇ।
ਠੀਕ ਹੈ, ਠੀਕ ਹੈ। ਬਾ ਬਾਕੀ ਮਿੱਤਰੋ, ਕੋਈ ਵੀ ਚੀਜ਼ ਇੰਪਲੀਮੈਂਟ ਲੈਣਾ ਹੋ ਬਾਈ, ਮੈਂ ਟਰਾਲੀ ਬਣਵਾਉਣੀ ਹੋ, ਬਾਕਸ ਕੈਰੀਅਰ 'ਚ ਰੋਟਾਵੇਟਰ ਚਾਹੀਦਾ ਹੋਆ, ਕੋਈ ਵੀ ਜਿਸ ਤਰ੍ਹਾਂ ਵੀ। ਬਾਕੀ ਕੱਕਰ ਕਬੈਨਾ ਕਾ ਵੀ ਦੱਸ ਦੇ ਆਪਣਾ ਜਿਹੜਾ ਹੋਆ ਬਾਈਆਂ ਕਾ, ਉਹ ਸਟਾਫ ਆਕਰ ਕਿਆ ਕਿਆ ਬਣਾਵਾਂ ਵੀਰੇ?
ਇਹ ਬਾਈ ਉਹਨੀ ਥ੍ਰੈਸ਼ਰ ਬਾਰਾਂ ਥ੍ਰੈਸ਼ਰ ਵੀ ਬਣਾਉਂਦੇ ਆ ਜੀ।
ਠੀਕ ਹੈ,
ਥ੍ਰੈਸ਼ਰ ਸਾਰੇ ਤਰ੍ਹਾਂ ਦੇ, ਕਣਕ ਝੋਨੇ ਦਾ ਬਣਾ ਲਓ, ਮੱਕੀ ਵਾਲਾ ਬਣਾ ਲਓ, ਜੋ ਵੀ ਜਿੰਨੀਆਂ ਵੀ ਫਸਲਾਂ 'ਚ ਵਰਤੇ ਜਾਂਦੇ ਆ।
ਠੀਕ
ਦੇਖੋ ਪਿੱਛੇ ਲੱਗੇ ਹੋਏ ਆ, ਗੈਡਰਮ ਵੀ ਪਏ ਆ, ਸਰੋਂ ਵਾਲਾ ਥ੍ਰੈਸ਼ਰ।
ਠੀਕ ਹੈ, ਠੀਕ ਹੈ। ਇਹ ਮੱਕੀ ਵਾਲਾ ਸਾਰਾ ਕੁਛ ਹੈ।
ਅੱਛਾ ਜੀ, ਮੂੰਗਫ ਹਾਂ ਜੀ, ਮੱਕੀ ਵਾਲਾ, ਮੂੰਗਫਲੀ ਵਾਲਾ ਕਟਰ ਵੀ ਬਣਾਉਂਦੇ ਆ।
ਠੀਕ ਹੈ।
ਹਾਂਜੀ ਹਾਂ, ਸਭ ਮਤਲਬ ਬਹੁਤ ਤਰ੍ਹਾਂ ਦੇ ਜੋ ਵੀ ਮਸ਼ੀਨਰੀ ਦੇ ਵਿੱਚ ਐਡ ਔਨ ਹੁੰਦਾ ਸਾਰਾ ਬਣਾਉਂਦੇ ਆ
ਬਾਕੀ A to Z ਬਾਈਆਂ ਪਤਾ ਜੋ ਵੀ ਕੁਝ ਕਰਵਾਉਣਾ ਹੋ ਨਾ, ਉਹ ਸਾਰਾ ਕੁਝ ਆਪਣੇ ਉਹਦੇ ਮਿਲ ਜਾਗਾ।
ਜੀ। ਹਾਂਜੀ ਹਾਂਜੀ,
ਬਾਕੀ ਕੋਈ ਵੀ ਮੇਰੀ ਰੈਫਰੈਂਸ ਤੇ ਜਾਂ ਬਾਈ ਕੀ ਰੈਫਰੈਂਸ ਤੇ ਜਾਏਗਾ, ਉਸ ਵਾਸਤੇ ਕੁਝ ਹੋਰ ਡਿਸਕਾਊਂਟ ਮਿਲ ਜਾਏ, ਜਿਤਨਾ ਵੀ ਹੋਇਆ ਉਤਨਾ ਡਿਸਕਾਊਂਟ ਮਿਲੇਗਾ।
ਡਿਸਕਾਊਂਟ ਦਵਾਂਗੇ ਪੂਰਾ, ਦਵਾਵਾਂਗੇ ਪੂਰਾ। ਹੁਣ ਜਲਦੀ ਹੁਣ ਜਲਦੀ ਨਾ ਆਪਾਂ ਹੈਰੋਂ ਦਾ ਵੀ ਸ਼ੁਰੂ ਕਰਵਾਵਾਂਗੇ ਕੰਮ।
ਬਾਕੀ ਠੀਕ ਹੈ।
ਹਾਂਜੀ ਹਾਂ,
ਬਾਕੀ ਕਿਸੇ ਨੂੰ ਵੀ ਵਾ ਲੈਣੀ ਹੋ, ਇਨਫੋਰਮੇਸ਼ਨ ਲੈਣੀ ਹੋ, ਕਿਸੇ ਕੇ ਬਾਰੇ में भी ਹੋਆ, यो ਆਪਣਾ ਨੰਬਰ ਆ ਬਾਈਆਂ ਦਾ। ਦੇਖੋ, ਐਮ ਜੀ ਗਰੁੱਪ ਵਾਲੇ, ਨਾਭਾ ਭਾਦਸੋਂ ਰੋਡ ਪਾ ਬਾਈ ਸਹੌਲੀ, ਇਹ ਨੰਬਰ ਆ ਬਾਈਆਂ ਦਾ। ਇਹ ਇਸੀ ਨਾਮ ਤੇ ਹੀ Munday Group ਕੇ ਡਾਟ ਕਾਮ ਨਾਮ ਤੇ ਹੀ ਬਾਈ ਆਪਣਾ ਇੰਸਟਾਗ੍ਰਾਮ ਪੇਜ ਆ, ਉੱਥੇ ਵੀ ਜਾ ਕੇ ਚੈੱਕ ਕਰ ਸਕਾਂ।
ਜੀ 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 ਬਿਲਕੁਲ।
ਬਾਕੀ ਕੋਈ ਵੀ ਚੀਜ਼ ਹੋਆ ਬਾਈ, ਥਾਮ ਮੈਨੂੰ ਦੱਸ ਸਕਾਂ, ਯਾਦ ਕਰ ਸਕਾਂ।
ਆਪਾਂ ਕੁਛ ਨਹੀਂ, ਆਪਾਂ ਇੱਕ ਸਿੰਪਲ ਜੀ ਗੱਲ ਲੈਂਦੇ ਆ। ਆ ਪਿੰਨ ਪਾਇਆ ਵਾ, ਤੁਸੀਂ ਪਿੰਨ ਦੀ ਫਿਟਿੰਗ ਦੇਖ ਲਓ ਵੀ ਕਿੰਨੀ ਜੈਨੂਇਨ ਜੀ ਫਿਟਿੰਗ ਹੈ ਇਹਦੀ।
ਠੀਕ। ਹੂੰ ਅੰਦਰ ਬੁਸ਼ ਲਗੇ ਹੋਏ ਦੇਖੋ ਬਾਈ।
ਹਰੇਕ ਤੇ ਬੁਸ਼ ਸਿਸਟਮ ਹੈ। ਹਾਂ, ਬੁਸ਼ ਤੇ ਹੈ, ਇੱਧਰ ਵੀ ਹੈ, ਉੱਪਰ ਵੀ ਤੁਹਾਨੂੰ ਡਬਲ ਪੱਤੀ ਦੀ ਸਪੋਰਟ ਮਿਲੂਗੀ ਵੀ ਹਾਂ ਕੋਈ ਵੀ ਚੀਜ਼ ਚੱਲਣੀ ਹੈ ਤਾਂ ਉਹ ਲਮਸਮ ਚੱਲੇ, ਵੀ ਇਦਾਂ ਨਹੀਂ ਇੱਥੇ ਸਿੰਗਲ ਪੱਤੀ ਹੈ, ਟੌਪਲਿੰਗ ਝੂਟੇ ਮਾਰ ਮਾਰ ਅੱਧਾ ਤੱਕ ਕੰਟਰੋਲ ਇਹੀ ਖਰਾਬ ਕਰ ਦਿੰਦੇ ਆਪਣਾ।
ਹੂੰ ਠੀਕ ਠੀਕ। ਹਾਂ हाँ, ये तो है ही है वीर। ये उसी वास्ते ना किसी के चौदह के टायर है, उसकी हाइट घाटा नीचा पा लो, सोलह के ऊपर पा लो, सतारह।
ਇਹਦੀ ਵੀ ਫਿਟਿੰਗ ਜੈਨੂਇਨ ਹੋਵੇ। ਹਾਂ, ਨੀਚੇ ਪਾ ਲਓ। ਉਹ ਵੀ ਨਾਲੇ ਇਹ ਪੱਤੀ ਜਦੋਂ ਲੂਜ਼ ਹੋ ਜਾਂਦੀ ਹੈ ਨਾ, ਜਦੋਂ ਟੌਪਲਿੰਗ 'ਚ ਡਿਸਟੈਂਸ ਇਹ ਬਣਦਾ, ਉਹ ਉਹ ਚੀਜ਼ ਫਿਰ ਕੰਟਰੋਲ 'ਚ ਵੀ ਫਰਕ ਪਾਉਂਦੀ ਹੈ।
हाँ हाँ
ਇਹ ਛੋਟੇ ਛੋਟੇ ਬਹੁਤ ਮਾਇਨੇ ਰਖਾਉਂਦੀਆਂ ਨੇ ਇਹ ਛੋਟੀ ਛੋਟੀਆਂ ਗੱਲਾਂ।
ठीक ਠੀਕ ਆ। ਬਾਕੀ ਕਿਸੇ ਦਿਨ ਬਾਈਆਂ ਕੇ ਨਾ ਤੁਹਾਨੂੰ ਫੈਕਟਰੀ ਮੈਂ ਵੀ ਜਾ ਕੇ ਵਿਜ਼ਿਟ ਕਰਾਵਾਂਗੇ, ਤੁਹਾਨੂੰ ਆਪਣੇ ਅੱਖਾਂ ਕੇ ਸਾਹਮਣੇ ਜੋ ਵੀ ਚੀਜ਼ ਬਣਦੀ ਆ ਉਹ ਸਾਰਾ ਤੁਹਾਨੂੰ ਦਿਖਾਵਾਂਗੇ, ਫੁੱਲ ਦਿਖਾਵਾਂਗੇ, ਕੋਈ ਵੀ ਚੀਜ਼ ਪਰਦੇ ਮਾ ਨਹੀਂ ਹੋਣੇਗੀ।
ਜੀ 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 ਹਾਂਜੀ ਹਾਂ ਬਿਲਕੁਲ।
ਬਾਕੀ ਕਿਸੇ ਚੀਜ਼ ਵਾਸਤੇ ਬਾਈ ਕਨੈਕਟ ਕਰ ਲਓ, ਬਾਈਆਂ ਨੂੰ ਫੋਨ ਕਰ ਲਓ, ਕਾਲ ਕਰ ਲਓ, ਜਿਸ ਤਰ੍ਹਾਂ ਬਾਈ ਤੁਹਾਡਾ ਦਿਲ ਕਰਾਇਆ। ਕੋਈ ਰੇਟ ਦੇਖਣਾ, ਵਿਜ਼ਿਟ ਕਰਨਾ, ਵਿਜ਼ਿਟ ਕਰਕੇ ਦੇਖ ਲਓ ਪਹਿਲਾਂ, ਫਿਰ ਜਿਸ ਤਰ੍ਹਾਂ ਮਰਜ਼ੀ ਚੀਜ਼ ਲੈ ਲਓ।
ਜੀ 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 ਬਿਲਕੁਲ।
ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.
Okay.